ਇਹ ਜੀ ਉਸ ਦਿਨ ਸ਼ਾਮ ਨੂੰ ਜਦੋਂ ਬੰਦੀ ਕਰਦੇ ਆ ਨਾ, ਸਾਡੇ ਮੁਲਾਜ਼ਮ ਜਿਹੜੇ ਡਿਊਟੀ ਤੇ ਸੀ ਉਹ ਬੰਦੀ ਕਰਨ ਗਏ। ਇਹਨਾਂ ਨੇ ਕਿਹਾ ਜੀ ਅਸੀਂ ਅਜੇ ਅਜੇ ਨਹੀਂ ਬੰਦੀ ਕਰਾਉਣੀ, ਅਸੀਂ ਲੇਟ ਕਰਾਉਣੀ ਆ। ਅਤੇ ਜਿਸ 'ਤੇ ਮੁਲਾਜ਼ਮਾਂ ਨੇ ਉਹਨਾਂ ਨੂੰ ਕਿਹਾ ਵੀ ਜਿਹੜਾ ਟਾਈਮ ਬੰਦੀ ਦਾ ਤੁਸੀਂ ਆਪਣੇ ਟਾਈਮ ਨਾਲ ਬੰਦੀ ਕਰਾਓ। ਅਤੇ ਮੁਲਾਜ਼ਮਾਂ ਨੂੰ ਇਹ ਥੋੜ੍ਹਾ ਜਿਹਾ ਗਲਤ ਬੋਲੇ ਅਤੇ ਧਮਕੀਆਂ ਦਿੱਤੀਆਂ ਕਿ ਅਸੀਂ ਦੇਖ ਲਾਂਗੇ ਤੁਹਾਨੂੰ, ਆਹ ਕਰ ਲਾਂਗੇ ਜਾਂ। ਅਤੇ ਮੁੜ ਕੇ ਫਿਰ ਮੌਕੇ 'ਤੇ ਮੈਂ ਅਤੇ ਡਿਪਟੀ ਸੁਪਰਡੈਂਟ ਗਏ ਆ ਅਤੇ ਅਸੀਂ ਉਹਨਾਂ ਨੂੰ ਮੁੜ ਕੇ ਉਹਨਾਂ ਨੂੰ ਉਹਨਾਂ ਦੀ ਬੰਦੀ ਕੀਤੀ ਜਾ ਕੇ।
ਹੂੰ। ਇੱਕ ਉਹ ਵੀਡੀਓ ਬਣਾ ਕੇ ਵਾਇਰਲ ਕਰਨ ਦੀ ਵੀ ਧਮਕੀ ਦਿੱਤੀ ਸੀ ਕੁਛ ਇੱਦਾਂ?
ਇਹਨਾਂ ਨੇ ਨਾ ਮੁਲਾਜ਼ਮਾਂ ਨੂੰ ਉੱਥੇ ਧਮਕੀ ਦਿੱਤੀ ਆ ਵੀ ਅ, ਅਸੀਂ ਬਾਅਦ 'ਚ ਤੁਹਾਡਾ ਵੀਡੀਓ ਬਣਾ ਕੇ ਤੁਹਾਡੀ ਵਾਇਰਲ ਕਰਾਂਗੇ ਕੋਈ ਬਾਹਰ, ਥ੍ਰੈਟ ਕੀਤਾ ਉਹਨਾਂ ਨੂੰ।
ਹੂੰ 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 ਓਕੇ, ਇਹ ਪਹਿਲਾਂ ਕਿਹੜੇ ਕੇਸ 'ਚ ਅੰਦਰ ਨੇ ਜੀ, ਕਦੋਂ ਤੋਂ ਅੰਦਰ ਨੇ?
ਹਾਂ। ਇਹਨਾਂ ਚੋਂ ਜਿਹੜੇ ਦੋ ਜਣੇ ਨੇ ਉਹ ਤਿੰਨ ਸੌ ਦੋ 'ਚ ਬੰਦ ਨੇ, ਇੱਕ ਤਿੰਨ ਸੌ ਸੱਤ 'ਚ ਆ।
ਅੱਛਾ ਜੀ।
ਅਤੇ ਇਹਨਾਂ ਜਿਹੜਾ ਤਿੰਨ ਸੌ ਦੋ ਵਾਲਾ ਇੱਕ ਉਹ ਥੋੜ੍ਹੇ ਜਿਹੇ ਮਹੀਨਾ ਕੁ ਹੋਇਆ ਸਾਡੇ ਕੋਲ ਰੋਪੜ ਤੋਂ ਟਰਾਂਸਫਰ ਹੋ ਗਿਆ।
ਅੱਛਾ ਜੀ, ਤੇ ਦੂ- ਦੂਸਰੇ ਇੱਥੇ ਕਦੋਂ ਕਦੋਂ ਬੰਦ ਨੇ?
ਦੂਜਿਆਂ ਨੂੰ ਮੇਰੇ ਖਿਆਲ ਤਿੰਨ ਕੁ ਮਹੀਨੇ ਹੋ ਗਏ ਹੋਣਗੇ ਸ਼ਾਇਦ।
ਓਕੇ, ਹੁਣ ਇਹਨਾਂ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕਰਵਾਈ?
ਇਹਨਾਂ ਦੇ ਖਿਲਾਫ ਅਸੀਂ ਪੀ ਪੀ ਆਰ ਅਨੁਸਾਰ ਕਾਰਵਾਈ ਕ- ਕਰਤੀ ਹੋਈ ਹੈ ਜੀ ਅਤੇ ਆਪਣੇ ਥਾਣੇ ਕੰਸਰਨ ਨੂੰ ਸਾਡੇ ਸਹਾਇਕ ਸੁਪਰਡੈਂਟ ਵੱਲੋਂ ਸ਼ਿਕਾਇਤ ਦਿੱਤੀ ਹੋਈ ਹੈ ਲਿਖਤੀ, ਜਿਹੜੀ ਉਹ ਲੀਗਲ ਕਾਰਵਾਈ ਉਹ ਕਰਨਗੇ ਇਨਵੈਸਟੀਗੇਸ਼ਨ ਕਰਕੇ।
ਹੂੰ ਹੂੰ ਠੀਕ।